ਸਾਨੂੰ ਕੋਈ ਵਾਰਨਿੰਗ ਨਹੀਂ ਆਈ ਅਸੀਂ ਆਪਾਂ ਮੇਰੇ ਡੈਡੀ ਦੀ ਵਾਰ- ਵਾਰਦਾਤ ਹੋਈ ਆ ਅਸੀਂ ਕਿਹਾ ਜੀ ਮਾਲ ਵਧਾਈਏ ਅਸੀਂ ਮਾਲ ਵਧਾਤਾ ਇਹਨਾਂ ਨੇ ਸਾਨੂੰ ਨਹੀਂ ਕਿਹਾ ਜੀ ਮਾਲ ਵਧਾਉਣ ਲਈ ਅਸੀਂ ਆਪ ਵਧਾ ਕੇ ਚੱਲੇ ਆ ਸਾਰਾ ਸਾਡਾ ਮੰਜੇ ਮੁੰਜੇ ਚੱਕ ਲਏ ਜੀ ਸਾਰੇ।
ਨਾਮ ਕੀ ਤੇਰਾ ਨਾਮ ਤੇਰਾ
ਦੀਪ ਸ਼ਰਮਾ ਜੀ। ਹਾਂਜੀ ਜੀ।
ਇਹ ਦੀਪ ਸ਼ਰਮਾ ਜਿਹੜਾ ਆਹ ਤੁਹਾਡਾ ਸਮਾਨ ਚੁੱਕਿਆ ਜਾ ਰਿਹਾ ਇਹ ਰਾਤ ਨੂੰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਦਿਨੇ ਵੀ ਹੋ ਸਕਦੀ ਸੀ ਇਹ।
ਹਾਂਜੀ। ਸਰ ਇਹ ਜਿਹਨੇ ਵੀ ਕਹਿ ਸਕਦੇ ਸੀ ਸਾਨੂੰ।
भाई सरकारी मुलाजिम है ना कुछ बोल नहीं ना सकते हम लोग बात
ਕਰਤਾ ਸੀਗਾ ਜੀ। ਅੱਜ ਇਹਨੇ ਮੇਰੇ ਡੈਡੀ ਤੇ ਵਾਰਦਾਤ ਕੀਤੀ ਆ ਸਰ।
ਨਹੀਂ ਕੋਈ ਪੁਰਾਣੀ ਰੰਜਿਸ਼ ਸੀ ਤੁਹਾਡੀ ਨਾਲ
ਪੁਰਾਣੀ ਰੰਜਿਸ਼ ਇਹ ਹੀ ਆ ਜੀ ਆਪਣਾ ਅੱਡਾ ਸਾਡਾ ਸਭ ਤੋਂ ਪੁਰਾਣਾ ਲੱਗਦਾ ਆ। ਇਹਨੇ ਹੁਣ ਦੇ ਚੱਪਲਾ ਦੇਖਾ ਦੇਖੀ ਲਾਇਆ ਆ।
ਇਹ ਕੌਣ ਹੈ ਜਿਹਨੇ ਲਾਈਆਂ ਅੱਛਾ ਜੀ
ਇਹਨੇ ਨਵਾਂ ਨਵਾਂ ਲਾਇਆ ਜੀ ਅੱਡਾ ਇਹ ਠੀਕ ਆ ਜੀ ਹੁਣ ਉਹ ਪਰ- ਮਾਲ ਸਾਡਾ ਇਹੀ ਪੁਰਾਣੇ ਗਾਹਕ ਆ ਜੀ ਗਾਹਕ ਸਾਡੇ ਕੋਲ ਆ ਜਾਂਦਾ ਆ। ਬਸ ਇੰਨੀ ਗੱਲ ਤੋਂ ਜੀ ਆ ਰੰਜਿਸ਼ ਕਹਿੰਦਾ ਜੀ ਇਹਦਾ ਇੱਥੋਂ ਅੱਡਾ ਚੁਕਾਓ ਕਿਸੇ ਨੂੰ 50000 ਦਿੰਦਾ ਕਿਸੇ ਨੂੰ 20000 ਦਿੰਦਾ ਜੀ ਸਾਡਾ ਅੱਡਾ ਚੁਕਾਓ।
ਓਕੇ ਓਕੇ ਤੇ ਜਿਹੜੀ ਰ- ਵਾਰਦਾਤ ਹੋਈ ਹੈ ਰਾਤ ਉਹ ਉਹ- ਉਹ ਕੀ ਹੋਇਆ ਸੀ ਕਿਰਪਾਨ
ਹਾਂਜੀ। ਉਹ ਸਾਹਿਬ ਜੀ ਉਹ ਇਹਦੇ ਕੋਲ ਮੁੰਡਾ ਆਂਦਾ ਸੀ ਜੀ ਇੱਕ ਹਫ਼ਤੇ ਤੋਂ ਮੇਰੇ ਡੈਡੀ ਨੇ ਦੇਖਿਆ ਵੀ ਆ।
ਅੱਛਾ।
ਸਾਡੇ ਮੇਰੇ ਡੈਡੀ ਨੇ ਮੇਰੇ ਨਾਲ ਗੱਲ ਵੀ ਕੀਤੀ ਆ ਕਿ ਪੁੱਤ ਏਦਾਂ ਏਦਾਂ ਮੈਂ ਕਿਹਾ ਡੈਡੀ ਕੋਈ ਨਹੀਂ ਜਦੋਂ ਆਊਗਾ ਦੇਖਾਂਗੇ ਆਪਾਂ ਜੀ। ਉਹ ਕੱਲ ਉਹਨੇ ਵਾਰਦਾਤ ਕਰਤੀ ਸਾਹਿਬ ਜੀ ਕਿਰਪਾਨ ਮਾਰੀ ਜੀ ਮੇਰੇ ਡੈਡੀ ਦੇ।
ਕੀ ਮ- ਮਾਰਿਆ ਕਿਉਂ ਕਿਰਪਾਨ
ਹਾਂਜੀ ਇੱਥੇ ਸੁੱਤੇ ਪਏ ਸੀ ਜੀ ਇੱਥੇ
ਓਕੇ
ਕਿੰਨੇ ਦੇਰ ਤੋਂ ਇੱਥੇ ਲਾ ਰਹੇ ਹੋ?
ਭਾਈ ਆਪਾਂ ਨੂੰ 30 35 ਸਾਲ ਹੋ ਗਏ ਜੀ।
पैंतीस से पैंतीस चालीस साल हो गया
ਉਦੋਂ ਇਦਾਂ ਦੀ ਕਾਰਵਾਈ ਨਹੀਂ ਹੋਈ ਅੱਜ ਕੀ ਹੋਇਆ ਇਦਾਂ ਦਾ?
ਡੇਢ ਵਜੇ ਡੇਢ ਵਜੇ ਅੱਜ ਏਦਾਂ ਹੋਇਆ ਸਾਹਿਬ ਜੀ ਮੇਰੇ ਡੈਡੀ ਸੀ ਇੱਥੇ ਸੌਂਦੇ।
बाजी ये सात कौन
ਹੂੰ
ਮੇਰੇ ਨਾਲ ਦੇ ਨੇ ਮੇਰੇ ਡੈਡੀ ਦੇ ਨਾਲ ਡੇਢ ਵਜੇ ਮੁੰਡਾ ਆਇਆ ਕਿਰਪਾਨਾਂ ਮਾਰ ਕੇ ਚਲਾ ਗਿਆ ਜੀ।
सारा बंद करके रखे
अरे बेटा इधर आओ
ਅਸੀਂ ਸਾਹਿਬ ਜੀ ਕਰ ਮਾਲ ਵਧਾਉਂਦੇ ਪਏ ਆ।
ਹੂੰ
ਅਸੀਂ ਮਾਲ ਵਧਾਤਾ ਸਾਰਾ ਫਿਰ ਵੀ ਮਾਲ ਚੱਕ ਕੇ ਲੈ ਗਏ ਸਾਡਾ ਦੱਸੋ ਜੀ। ਅਸੀਂ ਕਿਹਾ ਸਾਹਿਬ ਜੀ ਮੈਂ ਉੱਥੋਂ ਆਇਆ ਸਿਵਲ ਹਸਪੀਟਲ ਤੋਂ ਆਇਆ ਆ ਮੇਰੇ ਡੈਡੀ ਠੀਕ ਨਹੀਂ ਹੈਗੇ ਅਸੀਂ ਮਾਲ ਦੇਖੋ ਸਾਰਾ ਵਧਾਇਆ ਦੇਖੋ ਜੀ।
बस मेरा डैडी तो नहीं था ना यहाँ पे उसको क्यों मारे ये लाल वाला चप्पल वाला पैसे दे के मुंडा बा- विंडो भेज के दस बीस हजार रुपया दे के ऊपर से पैसे भी खा लिए सारे हम गरीब आदमी की जिंदगी नहीं है कोई पैंतीस चालीस साल से लगा रहे हैं।
ਫਿਰ ਵੀ ਸਾਡਾ ਮਾਲ ਚੱਕ ਕੇ ਲੈ ਗਏ ਜੀ। ਸਾਰਾ ਮਾਲ ਪੈਕ ਹੈ ਸਾਹਿਬ ਜੀ ਦੇਖੋ। ਮੇਰੇ ਡੈਡੀ ਤੇ ਵਾਰਦਾਤ ਹੋਈ ਆ ਅੱਜ ਇਹ ਮਾਲ ਚੱਕਣ ਆ ਗਏ ਆ। ਪਹਿਲਾਂ ਇੰਨੀ ਦੇਰ ਦੇ ਇਹਨਾਂ ਨੇ ਮਾਲ ਨਹੀਂ ਚੱਕਿਆ।
जब यहाँ पे माल बढ़ाना तो चक्के पाओ पाओ पाओ
8-9 ਮਹੀਨਿਆਂ ਤੋਂ ਉੱਥੇ ਅਸੀਂ ਰਾਤ ਰਹਿੰਦੇ ਪਏ ਸੀ। ਔਰ ਉਹਦਾ ਨਹੀਂ ਇਹਨਾਂ ਨੇ ਮਾਲ ਚੱਕਿਆ ਜੀ।
ਇੱਥੇ ਸਵੇਰੇ ਸਵੇਰੇ ਪੁਲਿਸ ਵਾਲੇ ਦੀ ਇਨਕੁਆਇਰੀ ਉਹ पैसे किसको जाते हैं वो कौन काटता है पर्ची
ना है पैसे कारपोरेशन वालों को जाते हैं और किसको जाते हैं?
ठीक है।
सबको पता कारपोरेशन वाले को हर महीना जाता है भाजी हर महीना जाता है।
हर महीने पर्ची जाती है।
एक महीना कोई ये नहीं कि नहीं जाता
हम्म हम्म
ਹਾਂਜੀ।
ਕੌਣ ਵਾਰ
ਤੈਨੂੰ ਜਾਨੋਂ ਮਾਰ
ਰਹਿ ਲਾ ਉਹ ਕਹਿੰਦਾ ਉਹ ਰਹਿੰਦਾ ਤੇ ਮੈਂ ਵੀ ਰਹਿ ਲਾਂ।
ਹਾਂਜੀ।
ਮਤਲਬ ਦੇਖੋ ਦੇਖੀ ਹੋ
ਦੇਖੋ ਦੇਖੀ ਕੰਮ ਵਿਗੜ ਗਿਆ। ਸਾਲ ਡੇਢ ਸਾਲ ਤੋਂ ਵਿਗੜ ਗਿਆ।
ਪਰ ਕੁਝ ਲੋਕ ਜਿਹੜੇ ਆਪਣੇ ਹੱਦ ਵਿੱਚ ਰਹਿ ਕੇ ਮਰਿਆਦਾ 'ਚ ਰਹਿ ਕੇ ਕੰਮ ਕਰਦੇ ਸੀ ਤਾਂ ਉਹ ਕੁਝ ਲੋਕਾਂ ਦੀ ਸ਼ਰਾਰਤ ਕਰਕੇ ਬਾਕੀਆਂ ਨੂੰ ਭੁਗਤਣਾ ਪੈ ਰਿਹਾ ਕਹਿ ਸਕਦੇ ਹਾਂ
ਹਾਂ, ਬਾਕੀ ਅੰਦਰ ਵਾਲੇ ਜਿੰਨੇ ਵੀ ਨੇ ਸਭ ਮੇਰੇ ਨਾਲ ਖੜੇ ਨੇ ਇਸ ਟਾਈਮ ਉਹਨਾਂ ਨੇ ਉਹਨਾਂ ਨੂੰ ਉਹਨਾਂ ਨੂੰ ਵਿਚਲੀ ਗੱਲ ਦਾ ਸਾਰਾ ਪਤਾ ਸੀ ਕਿ ਇਹਨੇ ਲੋਨ ਚੁੱਕਿਆ ਇਹ ਪਰੇਸ਼ਾਨੀ ਨਾਲ ਘਰ ਬਣਾਉਂਦੀ।
ਜੀ। ਜੀ। ਅ, ਸੋ ਦੋਸਤੋ ਉਹਨਾਂ ਨੇ ਦੱਸਿਆ ਕਿ ਭੀ- ਭੀੜੇ ਬਾਜ਼ਾਰ ਵਿੱਚ ਕਦੋਂ ਕਾਰਵਾਈ ਹੋਊਗੀ ਸਰ ਬਰਤਨ ਬਾਜ਼ਾਰ ਦੀ ਗੱਲ ਕਰੀਏ ਸ਼ੇਖਾਂ ਬਾਜ਼ਾਰ ਦੀ ਗੱਲ ਕਰੀਏ ਉੱਥੇ ਪੈਦਲ ਲੰਘਣ ਨੂੰ ਵੀ ਜਗ੍ਹਾ ਨਹੀਂ ਹੁੰਦੀ ਆਪਾਂ ਦੇਖ ਸਕਦੇ ਹਾਂ ਦੁਕਾਨਦਾਰਾਂ ਨੇ ਬਹੁਤ ਉੱਥੇ ਅਤੀਕਰਮਣ ਕੀਤੇ ਹੋਏ ਆ ਇਨਕਰੋਚਮੈਂਟ ਜਿਹੜੀ ਕੀਤੀ ਹੋਈ ਆ ਉਹਨਾਂ ਤੇ ਕਾਰਵਾਈ ਕਦੋਂ ਹੋਊਗੀ?
ਭੀੜੇ ਬਾਜ਼ਾਰ ਕੰਪਲੇਂਟ ਆਊਗੀ ਉਸ 'ਤੇ ਵੀ ਕਾਰਵਾਈ ਕਰਾਂਗੇ ਜੀ। ਸੌਰੀ ਉਸ ਉਸ ਏਰੀਆ ਦਾ ਮੇਰੇ ਕੋ ਨਹੀਂ ਹੈਗਾ, ਮੇਰੇ ਦੇਖੋ ਜੀ ਉਹ ਏਰੀਆ ਮੇਰੇ ਕੋ ਨਹੀਂ ਹੈਗਾ ਮੇਰੇ ਕੋ ਆਹ ਵਾਲਾ ਏਰੀਆ ਸੀਗਾ ਮੇਰੇ ਸਾਹਿਬ ਨੇ ਮੈਨੂੰ ਇਹ ਕੰਪਲੇਂਟ ਵੀ ਉਹ ਕੰਪਲੇਂਟ ਆਊਗੀ ਉਹ ਕਰੂਗਾ ਇੰਸਪੈਕਟਰ ਸਾਹਿਬ।
ਤੁ- ਤੁਹਾਡੇ ਮੇਨ ਇੰਚਾਰਜ ਕੌਣ ਹੈਗੇ ਆ
ਬਾਜ਼ਾਰਾਂ ਦੇ ਵਿੱਚ ਰੈਗੂਲਰ ਇਨਕਰੋਚਮੈਂਟ ਵਗੈਰਾ ਡਰਾਈਵ ਚੱਲਦੀ ਹੈਗੀ ਇਦਾਂ ਦੀ ਕੋਈ
ਟ੍ਰੈਫਿਕ।
ਜੀ ਜੀ
ਇਸ਼ੂ ਨਹੀਂ ਹੈਗਾ ਬਾਕੀ ਜੇ ਕੋਈ ਕੰਪਲੇਂਟਸ ਵਗੈਰਾ ਆਉਂਦੀ ਆਪਾਂ ਬਾਜ਼ਾਰਾਂ ਦੇ ਵਿੱਚ ਵੀ ਰੈਗੂਲਰਲੀ ਆਪਾਂ ਮਤਲਬ ਕਾਰਵਾਈ ਕਰਦੇ ਹੈਗੇ
ਤਾਂ ਸਰ ਇਹ ਫੜੀ ਵਾਲੇ ਨਾਲ ਕਹਿ ਰਹੇ ਆ ਕਿ ਅਸੀਂ 2000 ਦੀ ਪਰਚੀ ਕਟਾਉਂਦੇ ਆ ਉਸ ਦੇ ਬਾਵਜੂਦ ਵੀ ਸਾਡੇ ਨਾਲ ਏਦਾਂ ਵਿਵਹਾਰ ਕੀਤਾ ਗਿਆ।
ਦੇਖੋ ਜਿਹੜੀ ਉਹ ਪਰਚੀ ਦੀ ਗੱਲ ਕਰਦੇ ਹੋ ਇੱਕ ਤਰ੍ਹਾਂ ਦੀ ਪੈਨਲਟੀ ਆ।
ਹਾਂਜੀ।
ਰਾਈਟ ਇਹਨਾਂ ਨੂੰ ਪੈਨਲਟੀ।
ਜੀ।
ਵੀ ਆਪਾਂ ਪਾਉਂਦੇ ਹੈਗੇ ਉਸ ਚੀਜ਼ ਦੇ ਬਾਵਜੂਦ ਵੀ ਆਪਣੇ ਆਪ ਨੂੰ ਆਪ- ਆਪਣਾ ਫੜ ਜਾਂ ਮਤਲਬ ਜੋ ਵੀ ਹੈਗਾ ਰਿਮੂਵ ਨਹੀਂ ਕਰਦੇ।
ਤੇ ਸਰ ਇੱਕ ਖਾਸ ਗੱਲ ਤੁਹਾਡੀ ਗੱਲ ਕੱਟ ਰਿਹਾ ਸੋਰੀ ਇੱਕ ਖਾਸ ਗੱਲ ਹੋਰ ਹੈਗੀ ਆ ਕੋਈ 1000 ਦੀ ਪਰਚੀ ਕਟਾ ਰਿਹਾ ਕੋਈ 2000 ਦੀ ਕਟਾ ਰਿਹਾ ਮਤਲਬ ਪਰ ਰੇੜੀ ਦੇ ਹਿਸਾਬ ਨਾਲ ਔਰ ਇੱਕ ਪਰਚੀ ਕਟਾ ਕੇ ਉਹ ਆਪਣੀ ਚਾਰ ਚਾਰ ਰੇੜੀਆਂ ਲਗਾਉਂਦੇ ਕਈ ਇਸ ਬਾਰੇ ਦੇਖਿਆ ਗਿਆ?
ਸੋ ਅੱਜ ਕਾਫੀ ਮਤਲਬ ਹਾਂ ਇਸ ਬਾਰੇ ਵੀ ਸਾਡੇ ਮਤਲਬ ਧਿਆਨ ਦੇ ਵਿੱਚ ਹੈਗਾ ਆ।
ਹਾਂਜੀ।
ਕੋਈ ਨਹੀਂ ਆਪਾਂ ਇਸ ਤੇ ਵੀ ਮਤਲਬ ਪ੍ਰੋਪਰਲੀ ਇੱਥੇ ਵਰਕ ਕਰਾਂਗੇ ਜੀ।
ਸਰ ਉਹ ਉਹ ਜ਼ਰੂਰ ਕਹਿ ਰਹੇ ਨੇ ਕਿ ਨੋਟੀਫਿਕੇਸ਼ਨ ਨਹੀਂ ਕੋਈ ਦਿੱਤਾ ਗਿਆ ਕਾਰਵਾਈ ਤੋਂ ਪਹਿਲਾਂ ਕੋਈ ਨੋਟੀਫਿਕੇਸ਼ਨ ਗਿਆ ਕੋਈ
ਦੇਖੋ ਸਰ ਇਹ ਟੈਂਪਰੇਰੀ ਇੰਕਰੋਚਮੈਂਟ ਇੰਕਰੋਚਮੈਂਟ ਰਿਮੂਵ ਕਰਨ ਦਾ ਕੋਈ ਨੋਟਿਸ ਨਹੀਂ ਹੁੰਦਾ।
ਨਹੀਂ ਨਹੀਂ ਨੋਟਿਸ ਨਹੀਂ ਕੋਈ ਨੋਟੀਫਿਕੇਸ਼ਨ ਪਹਿਲਾਂ ਤਾਂ ਤੁਸੀਂ ਇਹਨਾਂ ਨੂੰ ਕੋਈ ਗੱਲ ਕਹੀ ਹੋਵੇ ਬਈ
ਜੀ।
ਆਪਾਂ ਇਹਨਾਂ ਨੂੰ ਕਾਫੀ ਕਾਫੀ ਕਾਫੀ
ਤੁਸੀਂ ਹਟਾ ਦਿਓ ਜਾਂ ਇਦਾਂ
ਕਾਫੀ ਵਾਰੀ ਕਹਿ ਤਾ ਸੀ
ਕਾਫੀ ਵਾਰੀ ਇਹਨਾਂ ਨੂੰ ਕਾਫੀ ਵਾਰੀ ਇਹਨਾਂ ਨੂੰ ਕਹਿ
ਇਦਾਂ ਵਰਬਲੀ ਵਰਬਲੀ ਕਹਿਣ ਦਾ
ਵਰਬਲੀ ਕਹਿ ਤਾ ਸੀਗਾ ਇਹਨਾਂ ਨੂੰ ਸਰ ਕਾਫੀ
ਕਹਿ ਹਟਿਆ ਆ।
ਹੂੰ
ਮਤਲਬ ਕਾਫੀ ਵਾਰੀ ਇਹਨਾਂ ਨੂੰ ਰਿਮੂਵ ਵੀ ਕੀਤਾ ਵਾ ਪਰ ਉਸ ਚੀਜ਼ ਦੇ ਬਾਵਜੂਦ ਫੇਰ ਉੱਥੇ ਆਪਣਾ ਫੜ ਵਗੈਰਾ ਲਗਾ ਲੈਂਦੇ ਆ।
ਹੂੰ
ਤੋ ਹੁਣ ਆਪਾਂ ਰਿਮੂਵ ਕੀਤਾ ਜੇ ਇਨ ਫਿਊਚਰ ਜੇ ਫੇਰ ਐਜ਼ ਇਟ ਇਜ਼ ਇੱਥੇ ਰੱਖਾਂ ਆਪਾਂ ਰੈਗੂਲਰ ਬੇਸਿਸ ਤੇ ਆਪਾਂ ਡਰਾਈਵ ਆਪਣੀ ਕੰਟੀਨਿਊ ਰੱਖਾਂਗੇ।
ਹੂੰ ਤੇ ਕਿਤੇ ਜਗ੍ਹਾ ਵੀ ਲੋਟ ਕੀਤੀ ਗਈ ਹੈ ਇਹਨਾਂ ਨੂੰ ਕੋਈ
ਨਹੀਂ ਇੱਥੇ ਕੋਈ ਜਗ੍ਹਾ ਨਹੀਂ ਹੈਗੀ ਹੈ। ਹਾਂ ਰਾਈਟ ਥੈਂਕ ਯੂ
ਆ ਨਾਮ ਦੱਸ ਦਿਓ ਆਪਣਾ
Ashwani Gill ji ਅ- ਅਸ਼ਵਨੀ ਨਾਹਰ ਅਸ਼ਵਨੀ ਨਾਹਰ।
ਅਸ਼ਵਨੀ ਅਸ਼ਵਨੀ ਨਾਹਰ।
ਠੀਕ ਹੈ।